ਮੈਂ ਅਕਸਰ ਇਹ ਬੇਨਤੀ ਕਰਨਾ ਕਿ ਸਾਡਾ ਦਿਨ ਕਿਵੇਂ ਦਾ ਗੁਜ਼ਰਦਾ ਹੈ ਜਾਂ ਦਿਨ ਅਸੀਂ ਕਿਵੇਂ ਦਾ ਬਿਤਾਉਣਾ ਹੈ, ਇਹ ਸਾਡੇ ਦਿਨ ਦੀ ਸ਼ੁਰੂਆਤ ਤੇ ਡਿਪੈਂਡ ਕਰਦਾ ਹੈ ਕਿ ਮੈਂ ਦਿਨ ਦੀ ਸ਼ੁਰੂਆਤ ਕਿਵੇਂ ਕਰਨਾ। ਜਿਸ ਤਰੀਕੇ ਨਾਲ ਬਾਹਰੀ ਤੌਰ ਤੇ ਆਮ ਕਰਕੇ ਕਿਹਾ ਜਾਂਦਾ ਹੈ ਕਿ ਸਰੀਰ ਦਾ ਜਿਹੜਾ ਭੋਜਨ ਹੈ ਨਾ, ਸਰੀਰ ਦੀ ਖੁਰਾਕ ਜਿਹੜੀ ਹੈ, ਸਵੇਰ ਦੀ ਖੁਰਾਕ ਚੰਗੀ ਹੋਣੀ ਚਾਹੀਦੀ, ਦੁਪਹਿਰ ਦੀ ਭਾਵੇਂ ਥੋੜ੍ਹੀ ਹਲਕੀ ਹੋਵੇ, ਰਾਤ ਦੀ ਬਿਲਕੁਲ ਹਲਕੀ ਹੋਵੇ। ਸਵੇਰ ਦੀ ਖੁਰਾਕ ਚੰਗੀ ਕਿਉਂ ਹੋਣੀ ਚਾਹੀਦੀ? ਵਧੀਆ ਹੋਣੀ ਚਾਹੀਦੀ, ਭਾਵੇਂ ਥੋੜ੍ਹੀ ਹੋਵੇ ਲੇਕਿਨ ਚੰਗੀ ਹੋਵੇ, ਕਿਉਂਕਿ ਸਾਰਾ ਦਿਨ ਹੋ ਸਕਦਾ ਦੁਪਹਿਰੇ ਮਿਲੇ ਨਾ ਮਿਲੇ, ਹੋ ਸਕਦਾ ਜੋ ਮਰਜ਼ੀ ਕੰਮ ਕਰਨਾ ਪਵੇ, ਅਗਰ ਸਵੇਰ ਦਾ ਨਾਸ਼ਤਾ ਵਧੀਆ ਨਾ, ਸਾਰਾ ਦਿਨ ਪਰਵਾਹ ਨਹੀਂ ਹੈ, ਫਿਰ ਘਾਟ ਮਹਿਸੂਸ, ਲੋ ਐਨਰਜੀ ਮਹਿਸੂਸ ਨਹੀਂ ਹੋਏਗੀ। ਇਸੇ ਤਰੀਕੇ ਨਾਲ ਪਿਆਰਿਓ, ਅੰਦਰ ਦੀ ਖੁਰਾਕ ਕੀ ਹੈ ਜੀ? ਭਜਨ ਬੰਦਗੀ। ਅੰਦਰ ਦੀ ਖੁਰਾਕ ਕੀ ਹੈ ਜੀ? ਬਾਣੀ ਨੂੰ ਪੜ੍ਹਨਾ, ਬਾਣੀ ਸੁਣਨਾ, ਇਹ ਮਨ ਦੀ ਖੁਰਾਕ ਹੈ, ਸੁਰਤ ਦੀ ਖੁਰਾਕ ਹੈ। ਬਾਹਰ ਦਾ ਭੋਜਨ ਅਗਰ ਤੁਸੀਂ ਸਵੇਰੇ ਸਵੇਰੇ ਨਾਸ਼ਤਾ ਸਹੀ ਨਾ ਕਰੋ ਤੇ ਸਾਰਾ ਦਿਨ ਕਿਵੇਂ ਬੀਤਦਾ ਜੀ? ਸਾਰਾ ਦਿਨ ਕਿਵੇਂ ਉਹ ਅੱਜ ਸਵੇਰੇ ਸਵੇਰੇ ਨਾ ਆਹ ਖਾ ਲਿਆ ਮੈਂ, ਐਵੇਂ ਕਹਿੰਦੇ ਨਾ ਕਈ ਵਾਰੀ, ਅੱਜ ਸਵੇਰੇ ਸਵੇਰੇ ਮੈਂ ਮਨਾ ਵੀ ਕੀਤਾ ਵੀ ਨਹੀਂ ਖਾਣਾ, ਪਤਾ ਨਹੀਂ ਕਿਉਂ ਬਣਾਉਂਦੇ ਘਰ 'ਚ, ਫਿਰ ਬਣ ਗਿਆ ਜੋ ਸਾਰਾ ਦਿਨ ਜਿਹੜਾ ਡਾਕਟਰ ਕੋਲ ਜਾਣਾ ਪਿਆ, ਮੇਰੀ ਤਬੀਅਤ ਠੀਕ ਨਹੀਂ ਅੱਜ, ਨਾਸ਼ਤਾ ਸਹੀ ਨਹੀਂ ਕੀਤਾ ਅੱਜ। ਇਸੇ ਤਰੀਕੇ ਨਾਲ ਜਿਹੜਾ ਅੰਦਰ ਦਾ ਨਾਸ਼ਤਾ ਜੀ, ਅੰਦਰ ਦੀ ਖੁਰਾਕ ਵੀ ਚੰਗੇ ਵਿਚਾਰ ਔਰ ਭੈੜੇ ਵਿਚਾਰ ਦੋ ਤਰੀਕੇ ਦੇ। ਬਾਣੀ ਜਿਹੜੀ ਹੈ, ਭਜਨ ਬੰਦਗੀ, ਸਿਫਤੋ ਸਲਾਹ, ਇੱਕ ਉਹ ਸ਼ਬਦ ਨੇ, ਪੋਜ਼ਿਟਿਵ ਸ਼ਬਦ ਨੇ, ਅੰਮ੍ਰਿਤ ਨਾਲ ਭਰੇ ਹੋਏ। ਤਾਂ ਹੀ ਤਾਂ ਸਤਿਗੁਰੂ ਜੀ ਨੇ ਕਿਹਾ ਨਾ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ ਜਲਨ ਬੁਝੀ, ਸਤਿਗੁਰ ਕਾ ਦਰਸ਼ਨ ਪਾਏ ਜੀਓ, ਬਾਣੀ ਅੰਮ੍ਰਿਤਮਈ ਹੈ। ਹੁਣ ਸਵੇਰੇ ਸਵੇਰੇ ਅਸੀਂ ਆਪਣੇ ਮਨ ਨੂੰ ਖੁਰਾਕ ਕਿਹੜੀ ਦਿੰਦੇ ਹਾਂ ਜੀ? ਬਾਣੀ ਦਿੰਦੇ ਹਾਂ, ਚੰਗੇ ਵਿਚਾਰ ਸਾਡੇ ਆਪਣੇ ਅੰਦਰ ਨੂੰ ਖੁਰਾਕ ਦਿੰਦੇ ਹਾਂ, ਜਾਂ ਭੈੜੇ ਵਿਚਾਰ, ਜਾਂ ਅੱਜ ਕੱਲ੍ਹ ਜੋ ਅਸੀਂ ਅੱਜ ਕੱਲ੍ਹ ਜੋ ਖੁਰਾਕ ਦੇ ਰਹੇ ਹਾਂ ਮਨ ਨੂੰ, ਉੱਠਦੇ ਸਾਰ ਕੀ ਚੱਲਦਾ ਜੀ? ਮੋਬਾਈਲ ਚੱਲਦਾ, ਉੱਠਦੇ ਸਾਰ ਕੀ ਚੱਲਦਾ? ਫੋਨ ਚੱਲਦਾ। ਫਿਰ ਫੋਨ ਚੱਲਦੇ ਸਾਰ ਹੀ ਕੋਈ ਇੱਦਾਂ ਦੀ ਨਿਊਜ਼ ਆ ਗਈ, ਕੋਈ ਨੈਗੇਟਿਵ ਗੱਲ ਸਾਡੇ ਅੰਦਰ ਵਹਿ ਗਈ। ਬਸ ਸਵੇਰੇ ਸਵੇਰੇ ਪਹਿਲਾ ਫਰੈਸ਼ ਦਿਮਾਗ ਸੀ, ਤਾਜ਼ਾ ਦਿਮਾਗ ਹੈ ਜੇ, ਔਰ ਪਹਿਲਾ ਵਿਚਾਰ, ਪਹਿਲੀ ਸੋਚ ਹੀ ਅੰਦਰ ਨੈਗੇਟਿਵ ਬੁਰੀ ਵਹਿ ਗਈ। ਫਿਰ ਸਾਰਾ ਦਿਨ ਕੀ ਹੈ ਜੀ? ਦੋਸ਼ ਦੂਜਿਆਂ ਤੇ ਲਾਈ ਜਾਣਾ, ਖੁਰਾਕ ਮੈਂ ਆਪਣੇ ਆਪ ਨੂੰ ਮਾੜੀ ਦਿੱਤੀ ਹੈ ਜੀ, ਮੈਂ ਆਪਣੇ ਆਪ ਨੂੰ ਖੁਰਾਕ ਮਾੜੀ ਦਿੱਤੀ ਹੈ। ਦਿਨ ਦੀ ਸ਼ੁਰੂਆਤ ਮੈਂ ਸਹੀ ਤਰੀਕੇ ਨਾਲ ਨਹੀਂ ਕੀਤੀ। ਸਵੇਰੇ ਉੱਠਿਆ ਕ੍ਰੋਧ ਦੇ ਵਿੱਚ, ਗੁੱਸੇ ਵਿੱਚ, ਛੇਤੀ ਛੇਤੀ ਹਫੜਾ ਦਫੜੀ ਦੇ ਵਿੱਚ, ਇਹ ਸਾਰੀਆਂ ਚੀਜ਼ਾਂ ਸਾਡੇ ਤੇ ਪ੍ਰਭਾਵ ਪਾਉਂਦੀਆਂ। ਜਦੋਂ ਅਸੀਂ ਲੇਟ ਉੱਠਨੇ ਆ, ਹਫੜਾ ਦਫੜੀ 'ਚ ਭੱਜਨੇ ਆ, ਫਿਰ ਇੱਧਰ ਉੱਧਰ ਗੁੱਸੇ 'ਚ ਹੁੰਨੇ ਆ, ਅਸੀਂ ਉੱਠਦੇ ਸਾਰ ਗੁੱਸੇ 'ਚ ਆ, ਉੱਠਦੇ ਸਾਰ ਅਸੀਂ ਟੈਨਸ਼ਨ 'ਚ ਆ, ਉੱਠਦੇ ਸਾਰ ਅਸੀਂ ਸਟ੍ਰੈਸ ਆ। ਹਾਲਾਂਕਿ ਉੱਠਣ ਤੋਂ ਬਾਅਦ ਤੇ ਸਾਨੂੰ ਹਲਕੇ ਮਹਿਸੂਸ ਕਰਨਾ ਚਾਹੀਦਾ ਸੀ, ਉੱਠਣ ਤੋਂ ਬਾਅਦ ਸਾਨੂੰ ਆਰਾਮ ਮਹਿਸੂਸ ਕਰਨਾ ਚਾਹੀਦਾ ਸੀ। ਲੇਟ ਉੱਠੇ, ਉੱਠਦੇ ਸਾਰ ਹੀ ਫਿਰ ਭੱਜ ਦੌੜ, ਕਿਉਂ ਰਾਤ ਨੂੰ ਬਾਰਾਂ ਇੱਕ ਵਜੇ ਸੁੱਤੇ ਸਾਂ ਤੇ ਸਵੇਰੇ ਟਾਈਮ ਨਾਲ ਕਿੱਥੋਂ ਉੱਠਣਾ। ਫਿਰ ਸਵੇਰੇ ਉੱਠਦੇ ਸਾਰ ਹੀ ਹਾਏ ਲੇਟ ਹੋ ਗਏ, ਹਾਏ ਨਿਆਣੇ ਨਿਆਣੇ ਬਸ ਸਕੂਲ ਕੱਢ ਦੇਣਾ ਨਾ ਅਗਰ ਪਹੁੰਚੇ ਟਾਈਮ ਤੇ। ਆਫਿਸ ਵਾਲਾ ਅਗਰ ਲੇਟ ਤੇ ਉਹਦੀ ਟਾਈਮ ਤੇ ਉਹਦੀ ਨਾਸ਼ਤਾ ਤਿਆਰ ਨਾ ਹੋਇਆ, ਉਧਰੋਂ ਮੇਰੀ ਕਲਾਸ ਲੱਗ ਜਾਣੀ ਹੈ। ਜਾਂ ਆਫਿਸ ਜਿਹਨੇ ਜਾਣਾ ਉਹ ਸੋਚ ਰਿਹਾ ਅਗਰ ਮੈਂ ਆਫਿਸ ਟਾਈਮ ਤੇ ਨਾ ਪਹੁੰਚਿਆ ਮੈਨੂੰ ਡਾਂਟ ਪੈ ਜਾਣੀ ਹੈ। ਉੱਠਦੇ ਸਾਰ ਕੀ ਹੈ ਜੀ, ਅੰਦਰ ਸਟ੍ਰੈਸ ਹੈ। ਦਿਨ ਦੀ ਸ਼ੁਰੂਆਤ ਕਿਵੇਂ ਹੋ ਰਹੀ ਹੈ? ਸ਼ੁਰੂਆਤ ਹੀ ਸਟ੍ਰੈਸ 'ਚ ਹੋ ਰਹੀ ਹੈ, ਸ਼ੁਰੂਆਤ ਟੈਨਸ਼ਨ ਵਿੱਚ ਹੋ ਰਹੀ ਹੈ, ਤੇ ਸਾਰਾ ਦਿਨ ਕਿਵੇਂ ਜੀ ਸੁੱਖਾਂ ਨਾਲ ਬਤੀਤ ਬਤੀਤ ਹੋਏਗਾ? ਫਿਰ ਦੋਸ਼ ਕਿਹਦੇ ਤੇ ਲਾਣਾ ਹੈ ਜੀ? ਦੂਜਿਆਂ ਤੇ। ਜੇ ਫਿਰ ਦਿਨ ਮਾੜਾ ਜਦੋਂ ਜਾਣਾ ਹੈ, ਮੂਡ ਅੱਜ ਆਫ ਰਹਿਣਾ ਹੈ, ਐਵੇਂ ਰਹਿਣਾ ਹੈ, ਫਿਰ ਕਹਿਣਾ ਸਵੇਰੇ ਸਵੇਰੇ ਫਲਾਣਾ ਮੱਥੇ ਲੱਗ ਗਿਆ ਸੀ। ਐਵੇਂ ਕਈਆਂ ਨੂੰ ਬਦਨਾਮ ਬੰਦਾ ਕੀਤਾ ਨਹੀਂ ਹੁੰਦੇ, ਮਹੱਲੇ 'ਚ ਬੜੇ ਵਿਚਾਰੇ ਐਵੇਂ ਬੇਕਸੂਰ ਬਦਨਾਮ ਕੀਤੇ ਹੁੰਦੇ। ਕਹਿੰਦੇ ਨੇ ਇਹ ਤੇ ਬੰਦਾ ਵਾ ਜਿਹਦੇ ਮੱਥੇ ਲੱਗਦੇ ਨਾ ਜੀ, ਬਸ ਉਹਦਾ ਤਾਂ ਕੰਮ ਖਰਾਬ ਹੈ, ਹੁੰਦਾ ਹੈ ਵੀ ਉਹ ਉਹ ਮੱਥੇ ਸਵੇਰੇ ਸਵੇਰੇ ਲੱਗ ਗਿਆ, ਵਿਚਾਰੇ ਲੋਕੀ ਡਰਦੇ ਫਿਰਦੇ ਨੇ ਉਹਦੇ ਤੋਂ, ਲੱਗਦੇ ਨੇ ਜੇ ਲੱਗ ਵੀ ਜਾਏ ਤੇ ਕਹਿੰਦੇ ਅੱਜ ਨਹੀਂ, ਫਿਰ ਨੈਗੇਟਿਵਿਟੀ ਭਰ ਲੈਂਦੇ ਨੇ, ਆਏ ਤੇ ਮੱਥੇ ਸਵੇਰੇ ਸਵੇਰੇ ਲੱਗ ਗਿਆ। ਕਈ ਤੁਸੀਂ ਇਦਾਂ ਸੁਣੇ ਹੋਣਗੇ, ਇਹ ਸਵੇਰੇ ਸਵੇਰੇ ਕਿੱਥੇ ਮੱਥੇ ਲੱਗ ਗਿਆ ਸਾਡੇ। ਕਿਸੇ ਦੇ ਮੇਰੇ ਸਾਹਮਣੇ ਆਉਣ ਨਾਲ ਮੇਰੇ ਤੇ ਕੀ ਫਰਕ ਪੈਂਦਾ ਜੀ? ਮੈਂ ਤੇ ਆਪ ਨੂੰ ਆਪਣੇ ਮੱਥੇ ਲੱਗਾ ਹੋਇਆ, ਮੇਰੇ ਨਾਲੋਂ ਭੈੜਾ ਕਿਹੜਾ ਜੀ? ਆਪਣੇ ਆਪ ਨੂੰ ਆਪੇ ਹੀ ਮੱਥੇ ਲੱਗਾ ਹੋਇਆ। ਆਪਣੇ ਆਪ ਤੋਂ ਬਚਣ, ਦੂਜਿਆਂ ਚ ਬਚਣ ਦੀ ਲੋੜ ਨਹੀਂ ਹੈ। ਜਿੱਡਾ ਵੱਡਾ ਆਪਣੇ ਆਪ ਦਾ ਦੁਸ਼ਮਣ ਮੈਂ ਆ ਨਾ ਜੀ, ਦੂਜਾ ਮੇਰਾ ਐਡਾ ਵੱਡਾ ਦੁਸ਼ਮਣ ਕੋਈ ਨਹੀਂ। ਅਸੀਂ ਆਪਣੇ ਆਪ ਦੁਸ਼ਮਣ ਬਣੇ ਆ। ਇਸ ਕਰਕੇ ਆਪਣੇ ਆਪ ਨਾਲ ਪਿਆਰ, ਆਪਣੇ ਆਪੇ ਦੇ ਮਿੱਤਰ ਬਣੀਏ, ਆਪਣੇ ਆਪੇ ਦੇ ਸੱਜਣ ਬਣੀਏ। ਦਿਨ ਦੀ ਸ਼ੁਰੂਆਤ ਵਧੀਆ ਹੋ ਰਹੀ ਹੈ, ਸਵੇਰੇ ਆਰਾਮ ਨਾਲ ਉੱਠਨੇ ਆ, ਬਾਣੀ ਪੜ੍ਹ ਕੇ ਆਰਾਮ ਨਾਲ। ਜਦੋਂ ਬਾਣੀ ਪੜ੍ਹਦੇ ਆ ਤੇ ਬਾਣੀ, ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਬਾਣੀ ਇੱਕ ਉਹ ਇਲਾਹੀ ਧੁਨ ਹੈ, ਉਹ ਇਲਾਹੀ ਸ਼ਬਦ ਨੇ। ਇੱਕ ਬਾਣੀ ਇੱਕ ਗੀਤ ਨਹੀਂ ਹੈ, ਇਹ ਕਿਸੇ ਆਮ ਦਿਮਾਗ ਵਿੱਚੋਂ ਨਿਕਲੇ ਹੋਏ ਲਫ਼ਜ਼ ਨਹੀਂ, ਇਹ ਉਸ ਸੁਰਤ ਚੋਂ ਨਿਕਲੀ ਹੋਈ ਹੈ ਜੀ ਜਿਹੜੀ ਸੁਰਤ ਖਸਮ ਨਾਲ ਜੁੜੀ ਹੋਈ ਸੀ। ਇਹ ਲਫ਼ਜ਼ ਉਸ ਸੁਰਤ ਚੋਂ ਨਿਕਲੇ ਹੋਏ ਨੇ ਜਿਹੜੇ ਧੁਰ ਨਾਲ, ਪ੍ਰਮਾਤਮਾ ਨਾਲ ਜੁੜੇ ਹੋਏ ਨੇ। ਉਸ ਸੁਰਤ ਦੇ ਵਿੱਚੋਂ ਨਿਕਲ ਨਿਕਲੇ ਹੋਏ ਲਫ਼ਜ਼ ਨੇ, ਭਾਵੇਂ ਉਹ ਭਗਤਾਂ ਦੀ ਬਾਣੀ ਹੈ ਤੇ ਭਾਵੇਂ ਗੁਰੂਆਂ ਦੀ ਬਾਣੀ ਹੈ, ਲੇਕਿਨ ਸਾਰੀ ਬਾਣੀ ਹੀ ਧੁਰ ਕੀ ਬਾਣੀ ਹੈ, ਸਾਰੀ ਬਾਣੀ ਹੀ ਖਸਮ ਕੀ ਬਾਣੀ ਹੈ।
ਤੇ ਜਿਹੜਾ ਖਸਮ ਦੀ ਬਾਣੀ ਨਾਲ, ਉਸ ਧੁਰ ਦੀ ਬਾਣੀ ਨਾਲ ਜੁੜਦਾ ਜੀ, ਜਿਸ ਉਹ ਧੁਰ ਕੀ ਬਾਣੀ ਜਿਸ ਦੇ ਅੰਦਰ ਜਾਏਗੀ, ਫਿਰ ਕੀ ਹੋਏਗਾ ਜੀ? ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਇਆਲ ਪੁਰਖ ਮਿਹਰਬਾਨਾ। ਅੱਗੇ ਕੀ ਜੀ? ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਆਈ, ਕਿੱਥੇ ਆਈ ਜੀ? ਇਹਦੇ ਅਰਥ ਅਸੀਂ ਕਈ ਵਾਰੀ ਐਂ ਕਰ ਦਿੰਦੇ ਵੀ ਧੁਰ ਕੀ ਬਾਣੀ ਆਈ, ਗੁਰੂ ਨਾਨਕ ਸਾਹਿਬ ਜੀ ਦੇ ਅੰਦਰ ਆਈ, ਤੇ ਸਗਲੇ ਚਿੰਤ ਮਿਟਾਈ। ਗੁਰੂ ਨਾਨਕ ਸਾਹਿਬ ਜੀ ਦੇ ਅੰਦਰ ਤੇ ਆਈ ਧੁਰ ਕੀ ਬਾਣੀ, ਮੇਰੇ ਅੰਦਰ ਧੁਰ ਕੀ ਬਾਣੀ ਆਵੇ, ਧੁਰ ਕੀ ਬਾਣੀ ਆਈ, ਮੇਰੇ ਅੰਦਰ ਜਿੱਦਣ ਧੁਰ ਕੀ ਬਾਣੀ ਆ ਗਈ। ਸਵੇਰ ਸਵੇਰ ਮੈਂ ਕੋਸ਼ਿਸ਼ ਤੇ ਕਰਨੇ ਆ ਨਾ ਆਪਾਂ ਵੀ ਸਾਡੇ ਅੰਦਰ ਧੁਰ ਕੀ ਬਾਣੀ ਆਵੇ, ਲੇਕਿਨ ਉਹ ਕੋਸ਼ਿਸ਼ ਸਾਡੀ ਅਜੀਬ ਜਿਹੀ ਕੋਸ਼ਿਸ਼ ਹੁੰਦੀ ਹੈ, ਅਸੀਂ ਯੂੰ ਕਰਕੇ ਖਤਮ ਕਰ ਦਿੰਦੇ। ਕੋਈ ਚੀਜ਼ ਤੁਸੀਂ ਛੇਤੀ ਨਾਲ ਸੁਣੋ, ਜਲਦੀ ਜਲਦੀ ਨਾਲ ਤੁਸੀਂ ਸੁਣ ਲਓ। ਕੋਈ ਮੰਨ ਲਓ ਕੋਈ ਟੌਪਿਕ ਤੇ ਤੁਸੀਂ ਵਿਚਾਰ ਸੁਣ ਰਹੇ ਹੋ ਅਗਰ, ਤੇ ਤੁਹਾਡੇ ਸੁਣਨ ਦੀ ਉਹਦੀ ਅਗਰ ਸਪੀਡ ਵਧਾ ਦਿੱਤੀ ਜਾਏ, ਤੁਹਾਨੂੰ ਛੇਤੀ ਛੇਤੀ ਪੜ੍ਹ ਕੇ ਸੁਣਾਉਣ ਲੱਗ ਜਾਏ, ਉਹ ਗੱਲ ਤੁਹਾਡੇ ਅੰਦਰ ਚਲੀ ਜਾਏਗੀ। ਜੇ ਮੰਨ ਲਓ ਮੈਂ ਹੁਣ ਜਿਹੜਾ ਬੋਲ ਰਿਹਾ, ਮੈਂ ਬੋਲਣ ਦੀ ਰਫ਼ਤਾਰ ਇਤਨੀ ਤੇਜ਼ ਕਰ ਦਿਆਂ ਆਪਣੀ ਵੀ ਜਿੱਥੇ ਇੱਕ ਸੈਕਿੰਡ ਦੇ ਅੰਦਰ ਮੈਂ ਇੱਕ ਲਫ਼ਜ਼ ਮਸਾਂ ਬੋਲ ਲਿਆ ਤੇ ਉੱਥੇ ਇੱਕ ਸੈਕਿੰਡ ਦੇ ਤਿੰਨ ਚਾਰ ਗੱਲਾਂ ਕਰ ਜਾਵਾਂ, ਤੁਹਾਡੇ ਪੱਲੇ ਬਹਿ ਗਏ ਜੀ, ਉੱਤੋਂ ਦੀ ਸਾਰੇ ਨਿਕਲ ਜਾਣੀ, ਅੰਦਰ ਨਹੀਂ ਸਾਡੇ ਜਾਣੀ। ਇੱਦਾਂ ਜਦੋਂ ਬਾਣੀ ਅਸੀਂ ਪੜ੍ਹ ਰਹੇ ਹੁੰਦੇ ਤੇ ਸਪੀਡ ਸਾਡੀ ਕੀ ਹੁੰਦੀ ਜੀ, ਤੇ ਸਾਡੇ ਅੰਦਰ ਜਾਏਗੀ ਬਾਣੀ? ਨਹੀਂ। ਧੁਰ ਕੀ ਬਾਣੀ ਆਈ, ਕਿੱਥੇ ਆਈ ਜੀ? ਅੰਦਰ ਮੇਰੇ ਆਈ। ਧੁਰ ਤੋਂ ਤੇ ਆ ਗਈ ਨਾ ਬਾਣੀ, ਲੇਕਿਨ ਮੇਰੀ ਚਿੰਤਾ ਤੇ ਮਿਟੀ ਨਹੀਂ ਹੈ, ਮੇਰੀ ਚਿੰਤਾ ਤੇ ਖਤਮ ਨਹੀਂ ਹੋਈ। ਮੇਰੀ ਚਿੰਤਾ ਕਿੱਦਣ ਖਤਮ ਹੋਏਗੀ ਜੀ? ਧੁਰ ਕੀ ਬਾਣੀ ਆਈ, ਮੇਰੇ ਅੰਦਰ ਆ ਗਈ ਭਾਈ, ਤਿਨ ਸਗਲੀ ਚਿੰਤ ਮਿਟਾਈ, ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਇਸ ਕਰਕੇ ਤੁਹਾਡਾ ਦਿਨ ਕਿਵੇਂ ਦਾ ਬੀਤਦਾ ਹੈ ਤੁਹਾਡੇ ਤੇ ਡਿਪੈਂਡ ਕਰਦਾ। ਮੇਰਾ ਦਿਨ ਕਿਵੇਂ ਦਾ ਬੀਤਦਾ ਹੈ ਜੀ, ਇਹ ਮੇਰੇ ਤੇ ਡਿਪੈਂਡ ਕਰਦਾ। ਕੋਈ ਦੋਸ਼ ਨਹੀਂ ਹੈ। ਸਤਿਗੁਰੂ ਜੀ ਨੇ ਤਾਂ ਸਾਨੂੰ ਬਾਰ-ਬਾਰ ਕਿਹਾ, ਦੱਧੈ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮਾ ਆਪਣੇ। ਜੇ ਤੇਰਾ ਦਿਨ ਸਹੀ ਨਹੀਂ ਗਿਆ ਤਾਂ ਦੂਜੇ ਨੂੰ ਦੋਸ਼ ਕਾਹਤੋਂ ਦੇਣਾ? ਅੱਜ ਉਹਨੇ ਫਲਾਣੇ ਨੇ ਸਵੇਰ ਦਾ ਮੇਰਾ ਦਿਮਾਗ ਖਰਾਬ ਕਰਤਾ। ਕੋਈ ਦਿਮਾਗ ਨਹੀਂ ਖਰਾਬ, ਕਿਸੇ ਦੀ ਕੀ ਤਾਕਤ ਹੈ ਮੇਰਾ ਦਿਮਾਗ ਖਰਾਬ ਕਰ ਦੇ ਜੀ? ਦਿਮਾਗ ਮੇਰਾ ਹੈ, ਕਿਸੇ ਦੀ ਕੀ ਹਿੰਮਤ ਹੈ ਮੇਰੇ ਦਿਮਾਗ ਨੂੰ ਖਰਾਬ ਕਰ ਦੇ, ਮੇਰੇ ਮੇਰੇ ਅੰਦਰ ਨੂੰ ਹਿਲਾ ਜਾਏ। ਮੈਂ ਕਮਜ਼ੋਰ ਇਤਨਾ ਕਿਉਂ, ਇਤਨਾ ਅੰਦਰੋਂ ਕਮਜ਼ੋਰ ਕਿਉਂ? ਇਸ ਕਰਕੇ ਆਪਣੇ ਮਾਲਕ ਬਣੀਏ, ਆਪਣੇ ਸੱਜਣ ਬਣੀਏ। ਜਦੋਂ ਕੋਈ ਕਹਿ ਕੇ ਚਲਾ ਜਾਂਦਾ ਨਾ ਜੀ, ਉਹ ਦੁਸ਼ਮਣ ਨਹੀਂ ਹੈ। ਕੋਈ ਕਹਿ ਕੇ ਚਲਾ ਗਿਆ, ਮੰਨ ਲਓ ਕਿਸੇ ਨੇ ਸਵੇਰੇ ਸਵੇਰੇ ਮੈਨੂੰ ਇੰਨੀ ਗੱਲ ਬੋਲਤੀ, ਮੈਂ ਆਫਿਸ ਚੱਲਾਂ, ਮੈਨੂੰ ਪਤਨੀ ਨੇ ਇਹ ਗੱਲ ਬੋਲ ਦਿੱਤੀ, ਜਾਂ ਐਂ ਕਹਿ ਲਓ ਵੀ ਪਤੀ ਆਫਿਸ ਚੱਲਿਆ, ਜਾਂਦਾ ਜਾਂਦਾ ਨਾ ਹੋ ਜਾਂਦਾ ਨਾ ਕਈ ਵਾਰੀ, ਜਾਂਦਾ ਜਾਂਦਾ ਕੁਝ ਐਂ ਦਾ ਕਹਿ ਗਿਆ। ਅੱਛਾ, ਉਹ ਤੇ ਸਾਰਾ ਦਿਨ ਆਫਿਸ ਚਲੇ ਗਿਆ, ਉਹਨੇ ਇੱਕ ਵਾਰੀ ਕਿਹਾ, ਹੁਣ ਮੈਂ ਪਕੜ ਕੇ ਬੈਠਾ ਹੋਇਆ ਸਾਰਾ ਦਿਨ ਆਪਣੇ ਆਪ ਨੂੰ ਬਾਰ-ਬਾਰ ਉਹੀ ਕਹੀ ਜਾਂਦਾ।
ਬਾਰ-ਬਾਰ ਮੰਨ ਲਓ ਇਹ ਕਹਿਤਾ, ਤੇਰਾ ਨਾ ਦਿਮਾਗ ਖਰਾਬ ਹੈ, ਇਹ ਕਹਿਤਾ ਨਾ, ਉਹ ਕਹਿ ਕੇ ਚਲੇ ਗਿਆ ਜੀ ਆਫਿਸ ਵਿੱਚ, ਤੇ ਮੈਂ ਸਾਰਾ ਦਿਨ ਆਪਣੇ ਆਪ ਨੂੰ ਕਹਿੰਦਾ ਰਹਿਣਾ, ਤੇਰਾ ਨਾ ਤੈਨੂੰ ਇਦਾਂ ਮੈਂ ਭੁੱਲਣ ਹੀ ਨਹੀਂ ਦਿੰਦਾ। ਮੈਂ ਆਪਣਾ ਦੁਸ਼ਮਣ ਆਪੇ ਬਣਿਆ। ਉਹਨੇ ਮੈਨੂੰ ਇੱਕ ਵਾਰੀ ਕਿਹਾ ਤੇ ਮੈਂ ਆਪਣੇ ਆਪ ਨੂੰ ਹਜ਼ਾਰ ਵਾਰੀ ਉਹ ਗੱਲ ਕਹੀ। ਉਹਨੇ ਇੱਕ ਵਾਰੀ ਮੈਨੂੰ ਇਦਾਂ ਦੀ ਕਿਹਾ, ਮੈਂ ਆਪਣੇ ਆਪ ਨੂੰ ਹਜ਼ਾਰ ਵਾਰੀ ਉਹ ਗੱਲ ਚੇਤੇ ਕਰਾਈ ਕਿ ਤੇਰਾ ਦਿਮਾਗ ਖਰਾਬ ਹੈ, ਤੇਰਾ ਦਿਮਾਗ ਖਰਾਬ ਹੈ। ਉਹਨੇ ਆਖਿਆ ਤੇਰਾ ਦਿਮਾਗ ਖਰਾਬ ਹੈ, ਉਹ ਆਖਿਆ ਤੇ ਛੱਡ ਦੇ ਉਹਨੂੰ ਗੱਲ ਨੂੰ। ਮੈਂ ਸਾਰਾ ਦਿਨ ਫਿਰ ਕੀ ਹੈ ਜੀ, ਜਦੋਂ ਆਪਣੇ ਆਪ ਨੂੰ ਚੇਤੇ ਕਰਾਨਾ ਉਦੋਂ ਹੀ ਲਾਲ ਪੀਲਾ ਹੋ ਜਾਂਦਾ, ਜਦੋਂ ਆਪਣੇ ਆਪ ਨੂੰ ਚੇਤੇ ਕਰਾਨਾ ਉਦੋਂ ਹੀ ਗੁੱਸੇ ਵਿੱਚ ਰਹਿੰਦੀ ਹਾਂ ਮੈਂ। ਅੱਜ ਸਵੇਰੇ ਸਵੇਰੇ ਆਖਣ ਲੱਗਾ, ਆਉਣ ਦੇ ਵਾਪਸ ਇਹਨੂੰ, ਇਹਨੂੰ ਪੁੱਛਣਾ ਹੈ। ਸਾਰਾ ਦਿਨ ਕੀ ਜੀ, ਅੱਛਾ ਹੁਣ ਕਿਹਦੀ ਗਲਤੀ ਜੀ, ਉਹ ਤੇ ਕਹਿ ਕੇ ਚਲੇ ਗਿਆ ਕਿ ਮੈਂ ਆਪਣੇ ਆਪ ਨੂੰ ਆਪ ਹੀ ਦੁਖੀ ਕਰ ਲਿਆ। ਜਾਂ ਆਫਿਸ ਜਾਣ ਵਾਲੇ ਨੂੰ ਕੋਈ ਪਤਾ ਨਹੀਂ ਘਰੋਂ ਕੁਝ ਐਵੇਂ ਕਹਿਤਾ ਹੋਵੇ, ਉਹ ਸਾਰਾ ਦਿਨ ਆਫਿਸ ਵਿੱਚ ਬੈਠਾ ਬੈਠਾ ਹੀ ਕਹੀ ਜਾਂਦਾ, ਅੱਜ ਇਹਨੇ ਐਵੇਂ ਕਹਿਤਾ, ਘਰ ਜਾਣ ਤੇ ਫੇਰ ਨੂੰ ਕਹਾਂਗਾ, ਦੱਸਾਂਗਾ। ਉਹਨੇ ਇੱਕ ਵਾਰੀ ਕਿਹਾ, ਮੈਂ ਹਜ਼ਾਰ ਵਾਰੀ ਆਪਣੇ ਆਪ ਨੂੰ ਕਹਿ ਰਿਹਾ। ਮੈਨੂੰ ਕੋਈ ਇੱਕ ਵਾਰੀ ਬੁਰਾ ਕਹਿੰਦਾ ਨਾ ਜੀ, ਸਾਡੀ ਪ੍ਰੋਬਲਮ ਇਹ ਹੈ, ਉਹ ਕਹਿਣ ਵਾਲਾ ਚਲੇ ਜਾਂਦਾ, ਕਹਿਣ ਵਾਲਾ ਆਪਣੇ ਘਰ ਚਲਾ ਗਿਆ, ਜਿੱਥੇ ਉਹਨੇ ਜਾਣਾ ਸੀ ਚਲੇ ਗਿਆ। ਮੈਂ ਉਹਦੀ ਕਈ ਗੱਲ ਨੂੰ ਆਪ ਪਕੜ ਕੇ, ਉਹਨੇ ਇੱਕ ਵਾਰੀ ਕਿਹਾ ਸੀ ਮੈਨੂੰ, ਤੇ ਕੋਈ ਪਤਾ ਨਹੀਂ ਜੀ, ਮੈਂ ਪੂਰਾ ਮਹੀਨਾ ਆਪਣੇ ਆਪ ਨੂੰ ਗੱਲ ਯਾਦ ਕਰਾਉਂਦਾ ਰਹਿਣਾ। ਮੈਂ ਇੱਕ ਮਹੀਨੇ ਤੱਕ ਉਹਨੂੰ ਪਕੜ ਕੇ ਬੈਠਾ ਰਹਿਣਾ, ਤੂੰ ਐਵੇਂ ਦਾ ਹੈ, ਉਹਨੇ ਤੈਨੂੰ ਕਿਹਾ ਤੂੰ ਐਵੇਂ ਦਾ ਹੈ, ਉਹਨੇ ਤੈਨੂੰ ਇਹ ਭਾਵ ਉਹਨੇ ਮੈਨੂੰ ਇਦਾਂ ਕਿ ਛੱਡ ਦੇ ਭਾਈ ਗੱਲ ਨੂੰ, ਮੈਂ ਇਹਦੇ ਨਾਲ ਬਦਲਾ ਲੈਣਾ, ਮੈਨੂੰ ਸਬਕ ਸਿਖਾਉਣਾ, ਮੈਨੂੰ ਇਦਾਂ ਕਰਨਾ। ਮੈਂ ਆਪਣਾ ਦੁਸ਼ਮਣ ਆਪ ਬਣਿਆ।